ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗਿਆ ਸ਼ੁਰੂਆਤ ਕਰਨ। ਆ ਗਏ ਜੀ ਖੇਤ, ਟਰੈਕਟਰ ਕਰਦਾ ਇੱਕ ਚੱਲਦਾ, ਲੱਗੇ ਆ ਬੀਜ ਪਾਣ। ਬਾਈ ਆਪਣੀ ਵੀਡੀਓ ਵੱਧ ਤੋਂ ਵੱਧ ਦੇਖੇ ਕਰੋ ਵੀਰੋ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ ਦੱਬ ਕੇ। ਹੋਰ ਜੀ?
बढ़िया जी।
ਠੀਕ ਠਾਕ ਹੈ?
हाँ, ठीक है।
ਹੋਰ ਕੀ ਬਣ ਰਿਹਾ?
रे पाने जा रहे हैं और क्या।
ਬੀਜ ਨਹੀਂ ਪੈਂਦਾ?
बीज भी पाएंगे, बीज तो है अभी उसमें।
ਹੋ ਗਿਆ ਗੇੜਾ, ਤੀਸਰਾ ਗੇੜਾ ਸ਼ੁਰੂ ਹੋ ਗਿਆ। ਕੀ ਕਰਿਆ? ਮੀਂਹ ਨਾ ਪਵਾ ਬਾਈ, ਹੈ ਮਰ ਜਾਏਂਗੇ। ਮੰਡੀ ਮੈਂ ਜੀਰੀ ਪਈ ਹੈ ਮੇਰੀ, ਔਰ ਦੋ ਸੌ ਕੁਇੰਟਲ ਜੀਰੀ ਪਈ ਹੈ, ਸੁੱਕੋ ਨਹੀਂ ਰਹੀ। ਨਿਬੜ ਗਿਆ ਬਾਈ, ਤਿੰਨ ਕਿੱਲੇ ਬੀਜ ਗਏ ਨੇ। ਪਰਲੇ ਚਾਰ ਕਿੱਲਿਆਂ ਮਾ ਹੈਰੋਂ ਚੱਲ ਰਹੀ ਹੈ ਡਾਈ ਡੂਈ ਵੀ।
हमारे भाई के सब लोग लाइक वाइक करो करो, इतने बढ़िया बढ़िया वीडियो डाल रहे हैं।
ਕਿਆ ਕਰਿਆ?
मैं कह रहा मेरे भैया को लाइक किया करो सब लोग, इतने बढ़िया बढ़िया वीडियो दे रहे हैं।
ਹਮਾਰਾ ਬੰਦਾ ਕਹਿ ਰਿਹਾ ਬਾਈ ਲਾਈਕ ਕਰੇ ਕਰੋ, ਸ਼ੇਅਰ ਕਰੇ ਕਰੋ। ਚਲਾਂ ਬਈ ਪਰਲੇ ਚਾਰ ਕਿੱਲਿਆਂ ਮਾ ਰੱਖਾਂ ਸਮਾਨ। ਵੱਡਾ ਭਾਈ, ਛੋਟਾ ਭਾਈ। ਰੱਖਾਂ ਬਾਈ ਸਮਾਨ। ਚੱਲ ਰਿਹਾ ਬਾਈ ਅੱਠ ਸੌ ਪਚਵੰਜਾ ਹੈਰੋ ਮਾ। ਖੇਤ ਡਾਕਰ ਰਾਸ ਭਰਿਆ, ਦੂਰ ਕਰਨ ਲੱਗਿਆ। ਪਾੜ ਪਰਸੋਂ ਕਰਿਆ ਦਾ, ਤਾਇਆ ਚਲਾ ਰਿਹਾ। ਇੱਧਰ ਰੇ ਵੀ ਛਾਣ ਲਿਆ ਡਾਈ। ਟਰੈਕਟਰ ਚੱਲ ਰਿਹਾ ਤਲਲੇ ਖੱਤੇ ਮਾ। ਧੁੰਦ ਪੈ ਗਈ ਬਾਈ। ਅੱਠ ਸੌ ਪਚਵੰਜਾ ਕੇ ਮਗਰ ਪਾਈ ਹੈ ਤਵੀ, ਤਵੀ ਮਾਰੇਂਗੇ। ਉਧਰ ਖੜਿਆ ਝੋਟਾ ਆਪਣਾ ਪੰਤਾਲੀ ਗਿਆਰਾਂ, ਪੰਤਾਲੀ ਗਿਆਰਾਂ ਦੇ ਪਿੱਛੇ ਪਾਇਆ ਜਾਂਦਰਾ। ਵੀਡੀਓ ਸਾਫ਼ ਨਹੀਂ ਆ ਰਹੀ ਹੈ ਬਾਈ, ਧੁੰਦ ਬਹੁਤ ਪਈ ਵੀ ਹੈ। ਚੱਲ ਬਾਈ ਬਾਗ ਹੈ ਥੋੜਾ ਜਿਹਾ ਨੇ ਖੇਤ ਹੋਰ ਸੀ। ਪਾੜ ਪਾੜ ਗਈ ਹੈਰੋਂ ਤਲਲੇ ਖੇਤਾਂ ਮਾ ਹੋ ਗਈ, ਇਹਨਾਂ ਮਾ ਦੂਰ ਗਈ ਹੋ ਗਈ। ਤੇਲ ਹੈ ਬਾਈ ਵੀਹ ਤੀਹ ਲੀਟਰ ਵੱਧ ਲੱਗ ਗਿਆ, ਖੇਤ ਵਧੀਆ ਬਣ ਜਾਏਗਾ। ਚੱਲ ਰਿਹਾ ਬਾਈ ਜੋੜਾ।
ਬਾਈ ਛੇ ਪਲੇਟਾਂ ਪਾਈ ਵੀ ਆ, ਚਾਰ ਪਲੇਟਾਂ ਹੋਰ ਲੈ ਕੇ ਆਵਾਂ। ਐਤਕੀ ਤਾਂ ਲੰਘ ਗਿਆ ਸੀਜ਼ਨ, ਅੱਗੇ ਨੂੰ ਪਾ ਲੈਂਗੇ ਵੀ ਲਿਆਵਾਂ ਨਹੀਂ ਫਿਰ ਇਸਕੇ ਗੈਲ ਕੀ ਨਹੀਂ ਮਿਲਣਗੀਆਂ, ਫਰਕ ਪੈ ਜਾ ਬਾਈ ਫਿਰ ਪਲੇਟਾਂ ਦਾ। ਲੱਗੇ ਬਾਈ ਲਾਈਨ ਮਾਰਨ, ਖੁੱਲਿਆ ਦਿਨ ਕੁਛ, ਹੋ ਗਈ ਬਿਜਾਈ, ਵਧੀਆ ਬਣ ਗਿਆ ਬਾਈ ਖੇਤ ਐਨ। ਮਿਹਨਤ ਨੂੰ ਪੈ ਗਿਆ ਬੂਰ, ਅੱਗੇ ਬਾਈ ਮਾਲਕ ਕੇ ਹੱਥ ਵਸ ਹੈ, ਐਨ ਵਧੀਆ ਬਣ ਗਿਆ, ਬਰੀਕ ਹੋ ਗਿਆ। ਨਿਬੜ ਗਿਆ ਬਾਈ ਕੰਮ, ਬਿਜਾਈ ਹੋ ਗਈ ਵੀਹ ਕਿੱਲਿਆਂ ਦੀ। ਕੁਛ ਕੱਲ੍ਹ ਹੋ ਗਏ ਤੇ ਤੇਰਾਂ ਕਿੱਲੇ, ਕੁਛ ਅੱਜ ਹੋ ਗਿਆ। ਸਾਢੇ ਕੁ ਬਾਰਾਂ ਦਾ ਟਾਈਮ ਹੋ ਗਿਆ, ਲਾਈਨ ਲੂਨ ਪੈ ਗਈ ਸਾਰੇ ਮਾ, ਸਭ ਲੱਦ ਦਿਆ ਸਮਾਨ। ਡੌਲਾਂ ਰਹਿ ਗਈਆਂ ਬਾਈ, ਡੌਲਾਂ ਪਾਵਾਂ ਪੰਤਾਲੀ ਗਿਆਰਾਂ ਗੱਲ ਉੱਪਰ ਪਈ ਵੀ ਆ ਕੁਛ, ਚਾਰ ਕਿੱਲਿਆਂ ਮਾ ਪੈ ਗਈ, ਸੋਲਾਂ ਕਿੱਲੇ ਰਹਿ ਰਹੇ ਆ। ਡੌਲਾਂ ਪਾ ਕੇ ਲਿਆਵਾਂ ਰੋਟੀ ਚੱਕ ਕੇ, ਰੋਟੀ ਖਿਲਾਵਾਂ ਬੰਦਿਆਂ ਨੂੰ। ਅੱਜ ਬਾਈ ਵੀਡੀਓ ਇੰਨੀ ਬਣੀ ਨਹੀਂ ਹੈਗੀ, ਕਈ ਵਾਰ ਬਣਦੀ ਨਹੀਂ ਹੈ ਬਾਈ, ਕੰਮਕਾਰ ਜੇ ਮੈਂ ਉਲਝੇ ਰਹਾ ਨਾ ਟਾਈਮ ਜਿਹਾ ਲੱਗਿਆ, ਜਾਂ ਕਈ ਵਾਰ ਡੱਕ ਡੁੱਕ ਚੱਲਦੀ ਹੋਆ ਟਰੈਕਟਰ ਦੀ ਫਿਰ ਵੀ ਨਹੀਂ ਬਣਾਉਂਦੇ। ਬਾਈ ਰਹਿ ਗਏ ਮਤਲਬ ਆਪਣੇ ਪਾ ਕਿੱਲੇ ਪੰਤਾਲੀ ਕੁ ਰਹਿ ਗਏ ਜਤਿੰਦਰ ਵੀਰ ਕੇ ਬੀਜਣੇ ਨੂੰ, ਰਲ ਮਿਲ ਕੇ ਬੀਜ ਲੈਂਗੇ। ਹਲੇ ਗਿੱਲੇ ਆ ਖੇਤ, ਬਾਤਾਂ ਦੇ ਬੀਜेंगे, ਹਲੇ ਤਾਂ ਪਾਣੀ ਖੜਿਆ ਕਿਤੇ ਕਿਤੇ। ਸਾਰੇ ਮੈਂ ਮਾਰਦੀ ਬਾਈ ਲਾਈਨ, ਜਿੱਥੇ ਜ਼ਿਆਦਾ ਡੂੰਘਾ ਜਾਂ ਜਿੱਥੇ ਆਪਾਂ ਨੇ ਕੱਲ੍ਹ ਉਰੇ ਮਿੱਟੀ ਪਾਈ ਦੀ ਉਰੇ ਨੂੰ ਹੀ ਮਾਰਦੀ। ਇਹ ਲਾਈਨ ਮੈਨੂੰ ਸਾਰਾ ਪਾਣੀ ਤਲੇ ਚਲਿਆ ਜਾਏਗਾ ਆਪਣਾ, ਇਕੱਠਾ ਹੋ ਜਾਏਗਾ ਉੱਥੇ, ਫਿਰ ਆਪਣਾ ਗੰਨਾ ਉੱਥੇ ਤਲੇ ਗੰਨੇ ਮਾ ਨਿਕਲ ਜਾਏਗਾ। ਇਹ ਜਿਹੜਾ ਆਪਣਾ ਪੰਤਾਲੀ ਗਿਆਰਾਂ ਦੇ ਪਿੱਛੇ ਗੰਨਾ ਦਿਖ ਰਿਹਾ, ਇਮਾ ਹੀ ਪਾਣੀ ਚੱਲ ਰਿਹਾ ਅੱਜ ਆਪਣਾ ਸਵੇਰ ਦਾ। ਪਾਣੀ ਪੂਣੀ ਵੀ ਦੇਖਣਾ, ਰੋਟੀ ਵੀ ਲੈ ਕੇ ਆਉਣੀ ਆ ਬੰਦਿਆਂ ਦੀ। ਮੰਡੀ ਮਾ ਵੀ ਬਾਈ ਗੇੜਾ ਮਾਰਨਾ ਅੱਜ। ਦੇਖੋ ਕੱਲ੍ਹ ਤਾਂ ਕੁਛ ਬਣਿਆ ਨਹੀਂ ਹੈ ਜੀਰੀ ਕਾ, ਕੱਲ੍ਹ ਤਾਂ ਓਸ ਪੈ ਰਹੀ ਸੀ, ਧੁੰਦ ਪੈ ਰਹੀ ਸੀ ਸਾਰਾ ਦਿਨ। ਅੱਜ ਦੇਖੋ ਜੇ ਮਾੜਾ ਮੋਟਾ ਭਰਿਆ ਮਾਲ। ਬਾਈ ਪੰਤਾਲੀ ਗਿਆਰਾਂ ਆਪਾਂ ਆਪਾਂ ਨੇ ਚਲਾਇਆ ਨਹੀਂ ਜਿੱਦਣ ਦਾ ਤਿਆਰ ਹੋ ਕੇ ਆਇਆ। ਅੱਜ ਵੱਡਾਂ ਧੁੱਕੀ ਸੀਗੀ, ਮਰਾਮਾ ਲਲਕਾਰੇ। ਕੱਲ੍ਹ ਬਣਾਈ ਦੀ ਥੋੜ੍ਹੀ ਜਿਹੀ ਵੀਡੀਓ, ਸਟੇਟਸ ਜਿਹਾ ਪਾਇਆ ਤਾ ਆਪਣਾ, ਸ਼ਾਰਟ ਪਾਇਆ ਤਾ, ਜਾਂਦਰਾ ਪਾਇਆ ਵਾ ਬਾਈ, ਜਾਂਦਰਾ ਵੀ ਗੈਲ ਮੈਚ ਕਰ ਰਿਹਾ, ਬਹੁਤ ਸੋਹਣਾ ਲਗਾ ਬਾਈ। ਟਾਇਰ ਪਵਾਉਣੇ ਆਪਾਂ ਨੇ ਮੈਂ ਰੇਡੀਅਲ ਪਿਛਲੇ ਪੰਦਰਾਂ ਨੰਬਰ ਕੇ, ਪੰਦਰਾਂ ਨੰਬਰ ਸ਼ਾਇਦ ਰੇਡੀਅਲ ਆਂਦਾ ਨਹੀਂ, ਬਾਕੀ ਪਤਾ ਨਹੀਂ ਮੈਨੂੰ ਪੱਕਾ ਹਲੇ। ਮਾਰ ਬਾਈ ਸਲਫ ਦੇ ਕਿਆ ਬੋਲਾ।
ਆ ਗਏ ਬਾਈ ਰੋਟੀ ਲੈ ਕੇ। ਜਤਿੰਦਰ ਵੀਰ ਵਾਲੇ ਖੇਤ ਮਾ ਆ ਗਏ ਤੇ ਬੰਦੇ ਆਪਣੇ। ਡੌਲਾਂ ਦਾ ਨਿਬੜ ਗਿਆ ਆਪਣਾ। ਰੋਟੀ ਛਕਾਵਾਂ ਬਾਈ ਬੰਦਿਆਂ ਨੂੰ। ਜੋ ਰਹਿ ਰਿਹਾ ਤਾਂ ਉਰੇ ਬੀਜਣੇ ਤਿੰਨ ਕਿੱਲੇ ਵੀਰ ਕੇ। ਮਾਮਾ, ਰੋਟੀ ਖਾ ਲਿਆ ਜਾ। ਜੋ ਗੰਨੇ ਕੀ ਡਿਊਟੀ ਲੱਗੇਗੀ ਬਾਈ ਹਮਾਰੀ ਦੋ ਜਣਿਆਂ ਕੀ, ਮੇਰੀ ਅਰ ਜਤਿੰਦਰ ਕੀ। ਸਾਰਾ ਗੰਨਾ ਢੋਣਾ ਆਪਾਂ ਨੇ, ਚਾਲੀ ਕਿੱਲੇ ਆ ਆਪਣੇ ਵਾ, ਦੋ ਜਣਿਆਂ ਵਾ। ਸਪਰੇਅ ਕਾ ਚੱਲ ਗਿਆ ਬਾਈ ਕੰਮ, ਬੰਦਾ ਪਹੁੰਚ ਗਿਆ ਆਪਣਾ। ਗੈਲੀ ਗੈਲ ਹੋ ਜਾਏਗੀ ਸਪਰੇਅ। ਪਹਿਲੀ ਟੰਕੀ ਲੱਗਿਆ ਭਰਨ, ਨਾਲਾਂ ਨੂਲਾਂ ਪਹਿਲਾਂ ਪਾ ਗਏ ਤੇ ਬਾਈ। ਚਾਰ ਵੱਜ ਗਏ ਸ਼ਾਮ ਕੇ ਬਾਈ, ਇਸ ਤਰ੍ਹਾਂ ਲਗਾ ਇਹਨੂੰ ਸੱਤ ਵੱਜ ਗਏ। ਮੌਸਮ ਬਹੁਤ ਖਰਾਬ ਹੋ ਗਿਆ ਬਾਈ। ਜਿਹੜੀ ਕਣਕਾਂ ਰਹਿ ਗਈਆਂ, ਬਹੁਤ ਔਖੀ ਬੀਜੇਂਗੀ ਬਾਈ। ਜਤਿੰਦਰ ਗਿਆ ਉੱਥੇ ਚਾਲੀ ਪੰਤਾਲੀ ਕਿੱਲੇ ਘਨੌਰ, ਉੱਥੇ ਪਾਣੀ ਖੜਿਆ ਹਲੇ। ਇੱਧਰ ਮੌਸਮ ਨਹੀਂ ਸਾਥ ਦੇ ਰਿਹਾ। ਠੀਕ ਹੈ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਚੱਲਦੇ ਹਾਂ ਆਪਾਂ ਘਰਾਂ ਨੂੰ, ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ ਨਾਲ। ਧੰਨਵਾਦ ਜੀ।